ਓਏ ਆਲੂ ਜਿਹਾ ਹੀ ਨਹੀਂ ਸੀਗਾ ਮਾਣ, ਉਹ ਦੇਖ ਲਓ ਪਿੱਛੇ ਇੱਕ ਭਿੰਡੀ ਜੀ ਹੋਰ ਲਾ ਲਈ। ਓਏ ਇਹ ਨਹੀਂ ਹਟਦਾ ਓਏ ਆਲੂ ਜਿਹਾ। ਤੈਨੂੰ ਰੁੱਸੇ ਨੂੰ ਮਨਾਵਾਂਗੇ, ਫੇਰ ਵੀ ਜੇ ਤੂੰ ਨਾ ਮੰਨਿਆ ਵੇ ਤੇਰੇ ਆਲੂ ਵਾਲਾ ਪਕੌੜਾ ਵੀ ਬਣਾਵਾਂਗੇ। ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ, ਦਿਲੋਂ ਜਮਾ ਨਹੀਂ ਸੁਧਰਦਾ। ਗੈਂਗ ਤਿਆਰ ਕਰ ਲਈ, ਅਸੀਂ ਤਾਂ ਇੱਕ ਨੂੰ ਹਟਾਉਂਦੇ ਸੀ, ਉਹ ਪਿੱਛੇ ਇੱਕ ਭਿੰਡੀ ਜੀ ਹੋਰ ਲਾ ਲਈ। ਉਹ ਦੇਖ ਲਓ ਉਹਦੇ ਜਿਵੇਂ ਬੁੱਲ ਫੈਵੀਕੋਲ ਨਾਲ ਜੋੜੇ ਹੁੰਦੇ ਨੇ, ਉਹ ਐਂ ਕਰੀ ਜਾਂਦੀ ਹੈ ਖੜੀ ਪਿੱਛੇ, ਫੂਕਾਂ ਜਿਹੀਆਂ ਮਾਰੀ ਜਾਂਦੇ ਖੜੀ। ਪੁੱਤ ਪੜ੍ਹ ਲਓ, ਪੜ੍ਹ ਲਓ, ਇਹ ਕੰਮਾਂ 'ਚ ਕੁਝ ਨਹੀਂ ਰੱਖਿਆ। ਜਦੋਂ ਪੇਪਰਾਂ 'ਚ ਫੇਲ ਹੋ ਗਏ ਨਾ, ਫਿਰ ਮਾਸਟਰ ਨੂੰ ਕਹਿ ਦਿਓ, ਅਸੀਂ ਮਾਸਟਰ ਨੂੰ ਮਨਾਵਾਂਗੇ, ਪੇਪਰ 'ਚ ਭਾਵੇਂ ਅਸੀਂ ਫੇਲ ਹੋ ਗਏ, ਪਰ ਅਸੀਂ ਨੰਬਰ ਸਿਫਾਰਸ਼ ਪਾ ਕੇ ਲਵਾਵਾਂਗੇ। ਆਲੂ ਜਿਹਾ ਦੇਖ ਲਓ ਕਿਵੇਂ ਕਰਨ ਲੱਗਿਆ ਪਿਆ। ਲੈ ਲੈ। ਉਹ ਪੁੱਤ ਪੜ੍ਹ ਲਓ, ਪੜ੍ਹ ਲਓ, ਇਹ ਕੰਮਾਂ 'ਚ ਕੁਝ ਨਹੀਂ ਰੱਖਿਆ। ਰੀਲਾਂ ਫੇਰ ਬਣਾ ਲਿਓ। ਅਸੀਂ ਤਾਂ ਇੱਕ ਨੂੰ ਹਟਾਉਂਦੇ ਸੀ, ਉਹ ਪਿੱਛੇ ਦੇ ਲਾ, ਉਹ ਭਿੰਡੀ ਜੀ ਦੇਖੀ ਐਂ ਕਰੀ ਜਾਂਦੀ।